ਲੋ ਜੀ, ਇਸ ਟਾਈਮ ਤੁਸੀਂ ਦੇਖ ਸਕਦੇ ਹੋ ਜੀ ਸਨੋ ਜਿਹੜੀ ਬਹੁਤ ਜ਼ਿਆਦਾ ਪੈਂਦੀ ਪਈ ਹੈ ਸ਼੍ਰੀ ਹੇਮਕੁੰਟ ਸਾਹਿਬ, ਤੇ ਅਸੀਂ ਉੱਪਰ ਪਹੁੰਚ ਗਏ ਹਾਂ। ਤੁਸੀਂ ਦੇਖ ਸਕਦੇ ਹੋ ਜੀ ਬਹੁਤ ਜ਼ਿਆਦਾ ਉੱਪਰ ਸਨੋ ਪੈਂਦੀ ਪਈ ਆ ਤੇ ਐਂ ਪੂਰਾ ਕੁਦਰਤ ਦੇ ਨਜ਼ਾਰੇ ਦੇਖਣ ਹੀ ਵਾਲੇ ਨੇ।
ਵੀਰੇ, ਹੁਣ ਬਣਦੀ ਗੱਲ, ਇੱਧਰ ਦੇਖ। ਜਮਾ ਚੱਲ ਫਿਰ ਚੱਲ।
ਤੇ ਇਸ ਟਾਈਮ ਅਸੀਂ ਪਹੁੰਚ ਗਏ ਜੀ ਗੋਬਿੰਦ ਘਾਟ। ਤੁਸੀਂ ਦੇਖ ਸਕਦੇ ਹੋ ਜੀ ਅਸੀਂ ਪੰਜਾਬ ਤੋਂ ਆਏ ਹਾਂ ਜੀ, ਪੰਜਾਬ ਤੋਂ ਪੰਜ ਸੌ ਕਿਲੋਮੀਟਰ ਦੇ ਸਫ਼ਰ ਤੈਅ ਕਰਕੇ ਅਸੀਂ ਪਹੁੰਚ ਗਏ ਹਾਂ ਹੁਣ ਸ਼੍ਰੀ ਹੇਮਕੁੰਟ ਸਾਹਿਬ। ਤੇ ਇਸ ਟਾਈਮ ਹੈਗੇ ਹਾਂ ਅਸੀਂ ਗੋਬਿੰਦ ਘਾਟ ਤੇ ਤੁਸੀਂ ਦੇਖ ਸਕਦੇ ਹੋ ਜੀ ਕੁਦਰਤ ਦੇ ਨਜ਼ਾਰੇ। ਤੇ ਇਸ ਟਾਈਮ ਅਸੀਂ ਇੱਥੇ ਲਾਉਂਦੇ ਪਏ ਹਾਂ ਰਗੜਾ, ਕਿਉਂਕਿ ਉੱਪਰ ਜਿਹੜੀ ਚੜ੍ਹਾਈ ਆ ਉਹ ਹੈਗੀ ਆ ਚੌਦਾਂ ਕਿਲੋਮੀਟਰ ਦੀ ਚੜ੍ਹਾਈ ਆ, ਉਹ ਅਸੀਂ ਹੁਣ ਪੈਦਲ ਉੱਪਰ ਜਾਣਾ ਵਾ। ਤੇ ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇੱਥੇ ਲਾਉਂਦੇ ਪਏ ਹਾਂ ਰਗੜਾ, ਕਿਉਂਕਿ ਸਰੀਰ ਦੇ ਵਿੱਚ ਪਾਊਗੀ ਜਾਨ, ਤੇ ਇਸ ਕਰਕੇ ਲਾਉਂਦੇ ਪਏ ਅਸੀਂ ਰਗੜਾ। ਤੇ ਤੁਸੀਂ ਐ ਗੋਬਿੰਦ ਘਾਟ ਦਾ ਜਿਹੜਾ ਤੁਸੀਂ ਵਿਊ ਚੈੱਕ ਕਰੋ ਜੀ, ਬਹੁਤ ਸੋਹਣਾ ਵਿਊ ਆ। ਤੇ ਅਸੀਂ ਪਹਾੜਾਂ ਦੇ ਵਿੱਚ ਬੈਠ ਕੇ ਇਸ ਟਾਈਮ ਲਾਉਂਦੇ ਪਏ ਹਾਂ ਰਗੜਾ, ਕਿਉਂਕਿ ਸਾਡੇ ਜਿੰਨੇ ਵੀ ਬੰਦੇ ਇਹਨਾਂ ਦੀ ਹੋ ਗਈ ਐਨਰਜੀ ਡਾਊਨ, ਤੇ ਇਸ ਕਰਕੇ ਰਗੜਾ ਲਾ ਕੇ ਐਨਰਜੀ ਫੇਰ ਕਰਾਂਗੇ ਅਪ। ਤੇ ਇਸ ਕਰਕੇ ਇੱਥੇ ਲੱਗਦਾ ਪਿਆ ਜੀ ਖਸਖਾਸ, ਬਦਾਮਾਂ, ਗਿਰੀਆਂ ਦਾ ਰਗੜਾ। ਤੇ ਤੁਸੀਂ ਹੁਣ ਜਰਾ ਚੈੱਕ ਕਰੋ ਜੀ, ਗੱਡੀ ਅਸੀਂ ਲਾਤੀ ਆਪਣੀ ਥਾਰ ਪਾਰਕਿੰਗ ਦੇ ਵਿੱਚ, ਤੇ ਸਮਾਨ ਵਗੈਰਾ ਅਸੀਂ ਸਾਰਾ ਇੱਥੋਂ ਕੱਢਣੇ ਆ, ਕਿਉਂਕਿ ਅਸੀਂ ਜਾਣਾ ਹੁਣ ਉੱਪਰ ਚੌਦਾਂ ਕਿਲੋਮੀਟਰ ਜਿਹੜੀ ਪੈਦਲ ਯਾਤਰਾ ਉਹ ਕਰਨੀ ਆ ਪੂਰੀ। ਤੇ ਇਸ ਕਰਕੇ ਜਿੰਨਾ ਸਮਾਨ ਦੀ ਲੋੜ ਆ ਉਨਾ ਹੀ ਅਸੀਂ ਸਮਾਨ ਲੈ ਕੇ ਜਾਣਾ। ਤੇ ਉੱਪਰ ਤੁਸੀਂ ਬਰਫ਼ ਚੈੱਕ ਕਰੋ ਜੀ, ਬਹੁਤ ਜ਼ਿਆਦਾ ਬਰਫ਼ ਪਈ ਹੋਈ ਆ। ਤੇ ਗੋਰਾ ਵੀਰ ਸਾਡਾ ਲਾਉਂਦਾ ਪਿਆ ਇੱਥੇ ਦਵਾ ਦਵ ਰਗੜਾ, ਤੇ ਵਿੱਚ ਖਸਖਾਸ ਪਾ ਕੇ, ਗਿਰੀਆਂ ਬਦਾਮ ਪਾ ਕੇ, ਤੇ ਗੋਰਾ ਵੀਰ ਰਗੜਦਾ ਪਿਆ ਰਗੜੇ ਨੂੰ ਪੂਰੀ ਚੰਗੀ ਤਰ੍ਹਾਂ। ਤੇ ਤੁਸੀਂ ਆਹ ਪਹਾੜੀਆਂ ਚੈੱਕ ਕਰੋ ਜੀ, ਵਿਊ ਚੈੱਕ ਕਰੋ। ਜੇ ਤੁਸੀਂ ਕੁਦਰਤ ਦਾ ਨਜ਼ਾਰਾ ਦੇਖਣਾ ਤਾਂ ਇੱਕ ਵਾਰੀ ਸ਼੍ਰੀ ਹੇਮਕੁੰਟ ਸਾਹਿਬ ਜ਼ਰੂਰ ਆਓ, ਤੇ ਇੱਥੇ ਤੁਹਾਡਾ ਜਾਣ ਦਾ ਮਨ ਨਹੀਂ ਕਰੂਗਾ। ਤੇ ਸਭ ਤੋਂ ਪਹਿਲਾਂ ਇੱਧਰ ਸਾਡਾ ਚੱਲਦਾ ਪਿਆ ਰਗੜਾ, ਤੇ ਉੱਧਰ ਸਾਡੇ ਬੰਦੇ ਹੁੰਦੇ ਪਏ ਤਿਆਰ, ਕਿਉਂਕਿ ਉੱਪਰ ਜਾਣਾ ਵਾ। ਤੇ ਸਮਾਨ ਵਗੈਰਾ ਸਾਰਾ ਦੇਖ ਸਕਦੇ ਹੋ ਤੁਸੀਂ ਆਪਣਾ ਕੱਢਦੇ ਪਏ ਨਾਲ, ਤੇ ਜਿਹੜੇ ਦੋ ਦੋ ਜਿਹੜੇ ਸੂਟ ਆ ਉਹ ਨਾਲ ਲੈ ਕੇ ਜਾਵਾਂਗੇ ਉੱਪਰ। ਬਾਕੀ ਸਾਰਾ ਸਮਾਨ ਅਸੀਂ ਗੱਡੀ ਦੇ ਵਿੱਚ ਹੀ ਰੱਖ ਦੇਣਾ ਵਾ, ਤੇ ਫਿਰ ਅਸੀਂ ਜਾਵਾਂਗੇ ਉੱਪਰ। ਤੇ ਇੱਥੋਂ ਹੈਗੀ ਚੌਦਾਂ, ਗੋਬਿੰਦ ਘਾਟ ਤੋਂ ਚੌਦਾਂ ਕਿਲੋਮੀਟਰ ਦੀ ਯਾਤਰਾ ਹੈਗੀ ਜੀ ਉੱਪਰ ਪੈਦਲ। ਤੇ ਉਸ ਤੋਂ ਬਾਅਦ ਗੋਬਿੰਦ ਧਾਮ ਅਸੀਂ ਪਹੁੰਚਾਂਗੇ, ਤੇ ਗੋਬਿੰਦ ਧਾਮ ਤੋਂ ਛੇ ਕਿਲੋਮੀਟਰ ਹੋਰ ਉੱਪਰ ਜਾਣਾ ਅਸੀਂ ਹੇਮਕੁੰਟ ਸਾਹਿਬ, ਤੇ ਫਿਰ ਉੱਥੇ ਜਾ ਕੇ ਟੇਕਾਂਗੇ ਸ਼੍ਰੀ ਹੇਮਕੁੰਟ ਸਾਹਿਬ ਮੱਥਾ। ਤੇ ਰਗੜਾ ਜਿਹੜਾ ਆਪਣਾ ਬਣ ਕੇ ਉਹ ਹੋ ਗਿਆ ਜੀ ਤਿਆਰ। ਹੁਣ ਇਸ ਟਾਈਮ ਇਹਦੇ ਵਿੱਚ ਅਸੀਂ ਪਾਵਾਂਗੇ ਦੁੱਧ। ਤੁਸੀਂ ਦੇਖ ਸਕਦੇ ਹੋ ਜਿਹੜਾ ਦੁੱਧ ਉਹ ਇਹਦੇ ਵਿੱਚ ਰਗੜੇ ਦੇ ਵਿੱਚ ਪੈਂਦਾ ਪਿਆ ਵਾ। ਤੇ ਰਗੜਾ ਜਿਹੜਾ ਆਪਣਾ ਹੋ ਗਿਆ ਪੂਰਾ ਬਣ ਕੇ ਤਿਆਰ, ਤੇ ਇਸ ਤੋਂ ਬਾਅਦ ਅਸੀਂ ਰਗੜਾ ਪੀਵਾਂਗੇ, ਤੇ ਫਿਰ ਜਿਹੜੀ ਯਾਤਰਾ ਉੱਪਰਲੀ ਉਹ ਕਰਾਂਗੇ ਜੀ ਕੰਪਲੀਟ। ਤੇ ਇਸ ਕਰਕੇ ਸਾਡੀ ਵੀਡੀਓ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰੋ, ਕਿਉਂਕਿ ਸਾਡੇ ਪੇਜ 'ਤੇ ਕਾਫੀ ਵੀਡੀਓ ਪਈਆਂ ਹੋਈਆਂ ਵਾ ਯਾਤਰਾ ਦੀਆਂ। ਇਸ ਕਰਕੇ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਸਾਡੇ ਪੇਜ 'ਤੇ ਜਾ ਕੇ ਮਗਰਲੀਆਂ ਵੀਡੀਓ ਜ਼ਰੂਰ ਦੇਖੋ। ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ। ਅਸੀਂ ਸਾਰੇ ਤੁਹਾਨੂੰ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਜਾਂਦੇ ਹਾਂ ਆਪਣੇ ਪੇਜ 'ਤੇ ਵੀਡੀਓ ਵਗੈਰਾ ਅਪਲੋਡ ਕਰਦੇ ਰਹਿੰਦੇ ਹਾਂ, ਤੇ ਤੁਹਾਨੂੰ ਨਾਲੇ ਯਾਤਰਾ ਦੀ ਜਿੰਨੀ ਵੀ ਜਾਣਕਾਰੀ ਹੈ ਸਾਰੀ ਅਸੀਂ ਦਿੰਦੇ ਰਹਿੰਦੇ ਹਾਂ। ਤੇ ਇਸ ਕਰਕੇ ਸਾਡੇ ਪੇਜ ਨੂੰ ਜ਼ਰੂਰ ਫੋਲੋ ਕਰੋ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ, ਤੇ ਪੇਜ ਨੂੰ ਫੋਲੋ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰੋ। ਓਕੇ ਬਾਈ ਜੀ।